Cancer ਦੀ ਨਾਮੁਰਾਦ ਬਿਮਾਰੀ ਕੋਈ ਬਿਮਾਰੀ ਨਹੀਂ ਹੈ। ਦੁਨੀਆ ਤੇ ਕਿਸੇ ਨੂੰ ਵੀ Cancer ਦੇ ਨਾਲ ਨਹੀਂ ਮਰਨਾ ਚਾਹੀਦਾ। ਇਹ ਕਹਿਣਾ ਹੈ ਇੱਕ ਪੋਸਟ ਦੇ ਮੁਤਾਬਕ ਡਾਕਟਰ ਗੁਪਤਾ ਦਾ। Cancer, ਜਿਸ ਨੇ ਹੁਣ ਤੱਕ ਦੁਨੀਆ 'ਚ ਲੱਖਾਂ ਜਾਨਾਂ ਲੈ ਲਈਆਂ, ਕਈਆਂ ਦੇ ਘਰ ਉਜਾੜ ਦਿੱਤੇ, ਇਹ ਕਹਿਰ ਹਾਲੇ ਤੱਕ ਲਗਾਤਾਰ ਜਾਰੀ ਹੈ। ਅਸੀਂ ਪਹਿਲਾਂ ਵੀ ਆਪਣੇ ਦਰਸ਼ਕਾਂ ਨੂੰ ਇਸ ਨਾਮੁਰਾਦ ਬਿਮਾਰੀ ਦੇ ਇਲਾਜ ਲਈ ਵੀਟ ਗ੍ਰਾਸ ਬਣਾਉਣ ਦੀ ਵਿਧੀ ਬਾਰੇ ਦੱਸ ਚੁੱਕੇ ਹਾਂ ਤੇ ਹੁਣ Cancer ਦੇ ਇਲਾਜ ਲਈ ਵਾਇਰਲ ਹੋ ਰਹੀ ਇਸ ਪੋਸਟ ਬਾਰੇ ਵੀ ਅਸੀਂ ਦੱਸਣਾ ਚਾਹਾਂਗੇ, ਜਿਸ ਦੇ ਮੁਤਾਬਕ ਜੇ ਤੁਸੀਂ ਇਹ ਤਿੰਨ ਸਟੈਪ ਅਪਣਾਓ ਤਾਂ Cancer ਦਾ ਇਲਾਜ ਹੋ ਸਕਦਾ ਹੈ। ਤੇ ਉਹ ਸਟੈਪ ਕੀ ਨੇ, ਅਸੀਂ ਤੁਹਾਨੂੰ ਦੱਸਦੇ ਹਾਂ। ਪਹਿਲਾ ਸਟੈਪ, ਤੁਸੀਂ ਆਪਣੀ ਰੋਜ਼ਾਨਾ ਦੀ ਜ਼ਿੰਦਗੀ 'ਚ ਚੀਨੀ ਤੇ ਮਿੱਠੇ ਦਾ ਸੇਵਨ ਬਿਲਕੁਲ ਤਿਆਗ ਦਿਓ। ਇਸ ਦੇ ਨਾਲ ਸਰੀਰ 'ਚ ਮੌਜੂਦ Cancer ਦੇ ਸੈੱਲ ਕੁਦਰਤੀ ਮੌਤ ਹੀ ਮਾਰੇ ਜਾਣਗੇ। ਦੂਜਾ ਸਟੈਪ, ਇੱਕ ਪੂਰੇ ਨਿੰਬੂ ਨੂੰ ਬਲੈਂਡਰ 'ਚ ਜਾਂ ਮਿਕਸੀ 'ਚ ਪੀਸ ਲਓ ਤੇ ਫਿਰ ਗਰਮ ਪਾਣੀ ਨਾਲ ਇਸ ਦਾ ਸੇਵਨ ਇੱਕ ਤੋਂ ਤਿੰਨ ਮਹੀਨੇ ਤੱਕ ਕਰੋ, ਖਾਣਾ ਖਾਣ ਤੋਂ ਪਹਿਲਾਂ। ਇਸ ਦੇ ਨਾਲ ਹੌਲੀ-ਹੌਲੀ Cancer ਗਾਇਬ ਹੋ ਜਾਵੇਗਾ। ਇਹ ਰਿਸਰਚ ਕੀਤੀ ਹੈ ਮੈਰੀਲੈਂਡ ਕਾਲਜ ਆਫ ਮੈਡੀਸਿਨ 'ਚ, ਜਿਸ ਦੇ ਮੁਤਾਬਕ ਇਹ ਇਲਾਜ ਹਜ਼ਾਰ ਗੁਣਾ ਵਧੀਆ ਹੈ Cancer ਲਈ ਕੀਤੀ ਜਾਂਦੀ ਕੀਮੋਥੈਰੇਪੀ ਤੋਂ। ਤੀਜਾ ਸਟੈਪ, ਸਵੇਰੇ ਸ਼ਾਮ ਤਿੰਨ ਚਮਚ ਭਰ ਕੇ ਆਰਗੈਨਿਕ ਨਾਰੀਅਲ ਦੇ ਤੇਲ ਦਾ ਸੇਵਨ ਕਰੋ ਤੇ ਇਹਨਾਂ ਇਲਾਜਾਂ 'ਚੋਂ ਕੋਈ ਵੀ ਦੋ ਇਲਾਜ ਅਪਣਾਓ ਤੇ ਬਿਨਾਂ ਕਿਸੇ ਸ਼ੂਗਰ ਦੇ ਸੇਵਨ ਤੋਂ। ਇਸ ਦੀ ਪਰਵਾਹ ਨਾ ਕਰਨਾ ਇੱਕ ਬਹਾਨਾ ਹੈ। ਸੋ ਇਹ ਉਹ ਸਟੈਪ ਸਨ ਜੋ ਇਸ ਪੋਸਟ 'ਚ ਦੱਸੇ ਗਏ ਸੀ। ਉੱਥੇ ਇੱਕ ਹੋਰ ਪੋਸਟ ਦੇ ਮੁਤਾਬਕ ਉਹ ਸਟੇਟ ਮੈਡੀਕਲ ਯੂਨੀਵਰਸਿਟੀ ਮਾਸਕੋ ਦੇ ਡਾਕਟਰ ਗੁਰਪ੍ਰਸਾਦ ਰੈੱਡੀ ਨੇ ਵੀ ਇਸ ਮੈਸੇਜ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਲਈ ਕਿਹਾ ਹੈ ਤਾਂ ਜੋ ਕਿਸੇ ਦੀ ਮਦਦ ਹੋ ਸਕੇ। Bureau report, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।